Kisan andolan ਦੋ ਪੁਆਇੰਟ ਜ਼ੀਰੋ ਇੱਕੀ ਤਰੀਕ, ਜਦੋਂ ਕਿਸਾਨਾਂ ਵੱਲੋਂ ਦਿੱਲੀ ਕੂਚ ਦਾ ਸਮਾਂ ਗਿਆਰਾਂ ਵਜੇ ਦਾ ਰੱਖਿਆ ਗਿਆ ਹੈ, ਜਿੱਥੇ ਸਰਕਾਰ ਵੱਲੋਂ ਕਈ ਮੀਟਿੰਗਾਂ ਦੇ ਤਹਿਤ ਜਿਹੜੀਆਂ ਸਰਕਾਰ ਦੀਆਂ ਪ੍ਰਪੋਜ਼ਲਾਂ ਸਨ, ਉਹ ਕਿਸਾਨਾਂ ਵੱਲੋਂ ਸਾਰੀਆਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਟਾਈਮ ਪਾਸ ਕਰ ਰਹੀ ਹੈ ਔਰ ਕਿਸਾਨਾਂ ਦੀਆਂ ਮੰਗਾਂ ਮੰਨਣ ਦਾ ਸਿਰਫ ਡਰਾਮਾ ਕੀਤਾ ਜਾ ਰਿਹਾ ਹੈ, ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਜੇ ਮੰਗਾਂ ਮੰਨਣੀਆਂ ਹੈ ਤਾਂ ਸਾਰੀਆਂ ਮੰਨੋ, ਨਹੀਂ ਤਾਂ ਸਾਨੂੰ ਇਹ ਜਿਹੜਾ ਲੋਲੀਪੌਪ ਸਰਕਾਰ ਵੱਲੋਂ ਦਿੱਤਾ ਗਿਆ ਇਹ ਮਨਜ਼ੂਰ ਨਹੀਂ ਹੈ। ਅੱਜ ਜਦੋਂ ਸਰਕਾਰ ਕਿਸਾਨਾਂ ਵੱਲੋਂ ਦਿੱਲੀ ਕੂਚ ਦਾ ਸਮਾਂ ਜਿਹੜਾ ਦਿੱਤਾ ਗਿਆ ਹੈ, ਸ਼ੰਭੂ ਬਾਰਡਰ ਤੇ ਇਸ ਵੇਲੇ ਜਿਹੜੇ ਹਾਲਾਤ ਨੇ ਬਹੁਤ ਨਾਜ਼ੁਕ ਬਣੇ ਹੋਏ ਆ। ਆ ਪਿੱਛੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਭਾਰੀ ਪੁਲਿਸ ਬਲ ਇੱਥੇ ਮੌਜੂਦ ਹੈ ਔਰ ਕਿਸਾਨਾਂ ਦਾ ਜਮਾਵੜਾ ਵੀ ਇੱਥੇ ਲੱਗਿਆ ਹੋਇਆ ਹੈ ਔਰ ਕਿਸ ਤਰੀਕੇ ਨਾਲ ਪੁਲਿਸ ਹੈ ਜਿਹੜੀ ਮੁਸਤੈਦੀ ਦੇ ਨਾਲ ਇੱਥੇ ਖੜੀ ਹੋਈ ਹੈ। ਲਾਠੀ ਚਾਰਜ ਦੀ ਵੀ ਪੂਰੀ ਤਿਆਰੀ, ਆਪਣੇ ਡਿਫੈਂਸ ਲਈ ਵੀ, ਆਪਣੀ ਸੁਰੱਖਿਆ ਲਈ ਵੀ ਪੁਲਿਸ ਨੇ ਪੂਰੇ ਪ੍ਰਬੰਧ ਕੀਤੇ ਹੋਏ ਨੇ ਔਰ ਕਿਸਾਨਾਂ ਲਈ ਜਿਹੋ ਜਿਹਾ ਵੀ ਆਰਡਰ ਇਹਨਾਂ ਨੂੰ ਸਰਕਾਰ ਵੱਲੋਂ ਆਉਂਦਾ ਹੈ, ਉਹੋ ਜਿਹਾ ਐਕਸ਼ਨ ਲੈਣ ਲਈ ਪੁਲਿਸ ਹਰ ਵੇਲੇ ਤਿਆਰ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਪੁਲਿਸ ਹੈ ਜਿਹੜਾ ਭਾਰੀ ਸੁਰੱਖਿਆ ਬਲ ਹੈ ਇੱਥੇ ਮੁਸਤੈਦੀ ਦੇ ਨਾਲ ਖੜਾ ਹੋਇਆ ਔਰ ਕਿਸਾਨ ਵੀ ਆਪਣੀ ਜਿੱਦ ਤੇ ਅੜੇ ਹੋਏ ਨੇ ਕਿ ਅਸੀਂ ਦਿੱਲੀ ਜਾ ਕੇ ਰਹਾਂਗੇ। ਔਰ ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਵੱਲੋਂ ਪਹਿਲ ਨਹੀਂ ਹੋਵੇਗੀ, ਅਸੀਂ ਸ਼ਾਂਤੀਪੂਰਵਕ ਦਿੱਲੀ ਜਾਣਾ ਚਾਹੁੰਦੇ ਹਾਂ ਔਰ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਉੱਥੇ ਹੀ ਸਰਕਾਰ ਦਾ ਇਹ ਕਹਿਣਾ ਹੈ ਕਿ ਦਿੱਲੀ ਜਾਣ ਦੀ ਜ਼ਰੂਰਤ ਹੀ ਨਹੀਂ ਹੈ, ਜਦੋਂ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਮੰਨਿਆ ਜਾ ਰਿਹਾ ਹੈ, ਉਹਨਾਂ ਤੇ ਮੰਥਨ ਕੀਤਾ ਜਾ ਰਿਹਾ ਹੈ, ਫਿਰ ਦਿੱਲੀ ਕਿਉਂ? ਉਧਰੋਂ ਹਾਈ ਕੋਰਟ ਦਾ ਵੀ ਰੁਖ ਕਿਸਾਨਾਂ ਦੇ ਪ੍ਰਤੀ ਸਖਤ ਹੋ ਚੁੱਕਿਆ ਹੈ। ਹਾਈ ਕੋਰਟ ਨੇ ਵੀ ਕਿਹਾ ਹੈ ਕਿ ਅਗਰ ਦਿੱਲੀ ਜਾਣਾ ਹੈ ਤਾਂ ਟਰੈਕਟਰ ਟਰਾਲੀਆਂ ਦੀ ਲੋੜ ਕਿਉਂ, ਕਾਫਿਲੇ ਲੈ ਕੇ ਦਿੱਲੀ ਜਾਣ ਦੀ ਲੋੜ ਕਿਉਂ ਹੈ? ਅਗਰ ਦਿੱਲੀ ਜਾਣਾ ਹੀ ਹੈ ਤਾਂ ਹੋਰ ਵੀ ਸਾਧਨ ਹਨ, ਬੱਸਾਂ ਕਾਰਾਂ ਹਨ ਜਿਨ੍ਹਾਂ ਦੇ ਉੱਤੇ ਕਿਸਾਨ ਦਿੱਲੀ ਜਾ ਸਕਦੇ ਹਨ, ਆਪਣਾ ਰੋਸ਼ ਜਿਹੜਾ ਹੈ ਉਹ ਦਿਖਾ ਸਕਦੇ ਹਨ, ਉੱਥੇ ਪ੍ਰਦਰਸ਼ਨ ਕਰ ਸਕਦੇ ਹਨ, ਕਿਉਂਕਿ ਪ੍ਰਦਰਸ਼ਨ ਕਰਨਾ ਹਰੇਕ ਦਾ ਮੌਲਿਕ ਅਧਿਕਾਰ ਹੈ, ਪਰ ਉਸ ਦੇ ਵਿੱਚ ਕਿਸੇ ਆਮ ਜਨ ਨੂੰ ਤਕਲੀਫ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਹਾਈ ਕੋਰਟ ਨੇ ਸਖਤ ਲਫ਼ਜ਼ਾਂ ਦੇ ਵਿੱਚ ਇਹ ਕਿਸਾਨਾਂ ਲਈ ਕਿਹਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਗਿਆਰਾਂ ਵਜੇ ਤੱਕ ਕਿਸਾਨ ਆਗੂਆਂ ਵੱਲੋਂ ਉਹ ਕੀ ਹੁਕਮ ਨੇ ਜਿਹੜੇ ਅਗਲੇ ਜਾਰੀ ਕੀਤੇ ਜਾਂਦੇ ਨੇ, ਕਿਵੇਂ ਦਿੱਲੀ ਜਾਣ ਲਈ ਨੀਤੀ ਅਪਣਾਈ ਜਾਂਦੀ ਹੈ ਔਰ ਪੁਲਿਸ ਵੱਲੋਂ ਜਾਂ ਹਰਿਆਣਾ ਪੁਲਿਸ ਵੱਲੋਂ ਕਿਵੇਂ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਇੱਕ ਵੱਡਾ ਸਵਾਲ ਸਾਡੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ, ਜਿਸ ਦਾ ਜਵਾਬ ਸਮਾਂ ਆਉਣ ਤੇ ਹੀ ਮਿਲੂਗਾ। kisan andolan ਤੇ ਸ਼ੰਭੂ ਬਾਰਡਰ ਤੋਂ ਪਲ ਪਲ ਦੀ ਅਪਡੇਟ ਜਾਣਨ ਲਈ ਬਣੇ ਰਹੋ Crime Awaz India ਦੇ ਨਾਲ।